ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ ਗੀਤਾ ਭਵਨ ਦੇ ਨੇੜੇ ਮੋਗਾ ਸ਼ਹਿਰ ਦੇ ਵਿੱਚ ਆਪਾਂ ਦੇਖਾਂਗੇ। ਸੋ ਜਿਨ੍ਹਾਂ ਵੀਰ ਭਰਾਵਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜਰੂਰ ਕਰ ਦਿਓ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਹ ਪੰਜ ਮਰਲਿਆਂ ਦੇ ਵਿੱਚ ਬਣੀ ਹੋਈ ਕੋਠੀ ਗੀਤਾ ਭਵਨ ਦੇ ਨੇੜੇ ਮੋਗਾ ਸ਼ਹਿਰ ਆ। ਸੋ ਤੇਤੀ ਫੁੱਟ ਫਰੰਟ ਆ ਤੇ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ। ਵੀਡੀਓ ਨੂੰ ਸਕਿਪ ਨਾ ਕਰਿਓ ਤੇ ਆਜੋ ਫਿਰ ਦੇਖਦੇ ਹਾਂ। ਔਰ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਹੈ ਇਸ ਕੋਠੀ ਦਾ, ਵੱਡੀ ਗੱਡੀ ਜਿਹੜੀ ਆ ਆਰਾਮਦਾਰੀ ਨਾਲ ਲੱਗਦੀ ਹੈ। ਸੋ ਪੌੜੀਆਂ ਬਾਹਰਲੀ ਸਾਈਡ ਦਿੱਤੀਆਂ ਹੋਈਆਂ ਔਰ ਫਰੰਟ ਜਿਹੜਾ ਕੋਠੀ ਦਾ ਬਹੁਤ ਹੀ ਸੋਹਣਾ ਹੈਗਾ ਔਰ ਬਹੁਤ ਹੀ ਸੋਹਣੇ ਏਰੀਏ ਦੇ ਵਿੱਚ ਗੀਤਾ ਭਵਨ ਏਰੀਆ ਆਪਾਂ ਜਾਣਦੇ ਹਾਂ। ਸੋ ਬਹੁਤ ਸੋਹਣਾ ਏਰੀਆ ਤੇ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਦਾ ਕੰਮ ਆ, ਟਾਇਲਸ ਦਾ ਕੰਮ ਆ, ਉਹ ਹੋਇਆ ਵੀ ਆ ਔਰ ਬੈੱਡਰੂਮ ਵੀ ਕਾਫੀ ਜਿਹੜੇ ਆ ਖੁੱਲ੍ਹੇ ਡੁੱਲੇ ਆ ਔਰ ਬਹੁਤ ਹੀ ਸਾਫ਼ ਸੁਥਰੀ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਆਪਾਂ ਅੱਜ ਲੈ ਕੇ ਆਏ ਆ। ਸੋ ਮੋਗਾ ਸ਼ਹਿਰ ਦੇ ਵਿੱਚ ਆ, ਪੰਜ ਮਰਲਿਆਂ ਦੇ ਵਿੱਚ ਇਹ ਕੋਠੀ ਤੁਹਾਨੂੰ ਮਿਲੂਗੀ। ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਲੱਗਿਆ ਹੋਇਆ ਔਰ ਬਹੁਤ ਹੀ ਸਾਫ਼ ਸੁਥਰਾ ਜਿਹੜਾ ਕੰਮ ਆ ਇਸ ਕੋਠੀ ਦਾ ਹੋਇਆ ਵੀ ਆ। ਸੋ ਦੇਖਦੇ ਹਾਂ ਆਪਾਂ ਫਸਟ ਬੈੱਡਰੂਮ। ਸੋ ਆਪਾਂ ਗੱਲ ਕਰਦੇ ਸੀ ਤਾਂ ਕਾਫੀ ਜਿਹੜੀ ਆ ਖੂਬਸੂਰਤ ਕੋਠੀ ਇਹ ਬਣੀ ਹੋਈ ਆ। ਸੋ ਗੀਤਾ ਭਵਨ ਏਰੀਆ ਤੁਸੀਂ ਜਾਣਦੇ ਹੋ, ਬਹੁਤ ਹੀ ਵਧੀਆ ਏਰੀਆ ਮੋਗੇ ਸ਼ਹਿਰ ਦਾ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਦੂਸਰਾ ਬੈੱਡਰੂਮ। ਸੋ ਦੂਸਰਾ ਬੈੱਡਰੂਮ ਵੀ ਕਾਫੀ ਖੁੱਲ੍ਹਾ ਡੁੱਲਾ ਹੈ, ਖੁੱਲ੍ਹਾ ਡੁੱਲਾ ਜਿਹੜਾ ਬਣਿਆ ਹੋਇਆ ਹੈਗਾ। ਸੋ ਬੈੱਡਰੂਮ ਪਲੱਸ ਜਿਹੜਾ ਡਰਾਇੰਗ ਰੂਮ ਆ। ਸੋ ਇਹਨਾਂ ਵੀਰਾਂ ਨੇ ਸਿਰਫ ਬੈੱਡਰੂਮ ਹੀ ਯੂਜ ਜਿਹੜਾ ਕੀਤਾ ਹੋਇਆ। ਸੋ ਦੇਖਦੇ ਹਾਂ ਆਪਾਂ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਹੈਗਾ ਔਰ ਇੱਕ ਗੇਟ ਜਿਹੜਾ ਪੋਰਚ ਵਾਲੀ ਸਾਈਡ ਵੀ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਸੋ ਇਧਰਲੇ ਪਾਸੇ ਪੋਰਚ ਵਾਲੀ ਸਾਈਡ ਜਿਹੜਾ ਇੱਕ ਗੇਟ ਉਹ ਦਿੱਤਾ ਹੋਇਆ। ਸੋ ਪੋਰਚ ਜਿਹੜਾ ਉਹ ਵੀ ਬਹੁਤ ਹੀ ਖੁੱਲ੍ਹਾ ਡੁੱਲਾ ਹੈਗਾ, ਵੱਡੀ ਗੱਡੀ ਜਿਹੜੀ ਆਰਾਮਦਾਰੀ ਨਾਲ ਲੱਗਦੀ ਹੈ ਔਰ ਬਹੁਤ ਹੀ ਸੋਹਣੀ ਟਾਇਲਸ ਦਾ ਕੰਮ ਆ ਜਿਹੜਾ ਪੋਰਚ ਵਿੱਚ ਹੋਇਆ ਵੀ ਆ, ਪੌੜੀਆਂ ਵੀ ਤੁਸੀਂ ਦੇਖ ਸਕਦੇ ਹੋ। ਸੋ ਇਹ ਕੋਠੀ ਜਿਹੜੀ ਹੈ ਕਿਸੇ ਡੀਲਰ ਵੀਰ ਨੇ ਨਹੀਂ ਬਣਾਈ, ਸੋ ਮਾਲਕਾਂ ਦੀ ਰਿਹਾਇਸ਼ ਇਹਦੇ ਵਿੱਚ ਹੈਗੀ ਹੈ। ਸੋ ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਲੱਗਿਆ ਹੋਇਆ ਔਰ ਰੇਟ ਦੀ ਗੱਲ ਕਰੀਏ ਤਾਂ ਬਿਆਲੀ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੋ ਇਸ ਵੇਲੇ ਆਪਾਂ ਹੈਗੇ ਆ ਇਸ ਕੋਠੀ ਦੀ ਕਿਚਨ ਦੇ ਵਿੱਚ, ਰਸੋਈ ਦੇ ਵਿੱਚ ਆਪਾਂ ਹੈਗੇ ਆ। ਤੁਸੀਂ ਦੇਖ ਸਕਦੇ ਹੋ ਸਾਰੀ ਰਸੋਈ ਦੇ ਵਿੱਚ ਕਬਰਡ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ ਔਰ ਸਾਰੀ ਕੋਠੀ ਜਿਹੜੀ ਆ ਰੰਗ ਰੋਗਨ ਦੇ ਨਾਲ ਵੀ ਸ਼ਿੰਗਾਰੀ ਹੋਈ ਹੈ। ਤੇ ਆਜੋ ਦੇਖਦੇ ਹਾਂ ਫਿਰ ਆਪਾਂ ਇਸ ਕੋਠੀ ਦਾ ਵੈਂਟੀਲੇਸ਼ਨ ਜਾਲ ਛੱਡਿਆ ਹੋਇਆ। ਸੋ ਇਹ ਸਾਹਮਣੇ ਜਿਹੜਾ ਵਾਸ਼ਰੂਮ ਬਣਿਆ ਹੋਇਆ ਔਰ ਵਾਸ਼ਰੂਮ ਵੀ ਤੁਸੀਂ ਦੇਖ ਸਕਦੇ ਹੋ, ਕਾਫੀ ਖੂਬਸੂਰਤ ਜਿਹੜਾ ਵਾਸ਼ਰੂਮ ਆ ਔਰ ਬਹੁਤ ਹੀ ਸਾਫ਼ ਸੁਥਰੀ ਜਿਹੜੀ ਆ ਕੋਠੀ ਹੈ। ਬਿਆਲੀ ਲੱਖ ਡਿਮਾਂਡ ਦੇ ਨਾਲ ਤੁਹਾਡੇ ਵਾਸਤੇ ਲੈ ਕੇ ਆਏ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਤੇ ਆਜੋ ਫਿਰ ਦੇਖਦੇ ਹਾਂ ਇਸ ਕੋਠੀ ਨੂੰ। ਸਿੰਗਲ ਸਟੋਰੀ ਜਿਹੜੀ ਹੈ ਇਹ ਕੋਠੀ ਹੈਗੀ ਆ ਔਰ ਆਪਾਂ ਇਸ ਵੇਲੇ ਪੌੜੀਆਂ ਤੇ ਹੈਗੇ ਆ। ਸੋ ਕਾਫੀ ਖੂਬਸੂਰਤ ਜਿਹੜੀਆਂ ਪੌੜੀਆਂ ਇਸ ਕੋਠੀ ਦੀਆਂ ਹੈਗੀਆਂ। ਸੋ ਉੱਪਰ ਤੋਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਚੌਰਸ ਜਗ੍ਹਾ ਹੈਗੀ ਆ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਵੀਡੀਓ ਨੂੰ ਸਕਿੱਪ ਕਰਨਾ ਸਕਿੱਪ ਨਾ ਕਰਿਓ ਤੇ ਜਲਦੀ ਜਲਦੀ ਨੂੰ ਸ਼ੇਅਰ ਕਰਨਾ ਜਿਹੜਾ ਨਾ ਭੁੱਲਿਓ। ਸੋ ਬਹੁਤ ਬਹੁਤ ਧੰਨਵਾਦ ਜੀ, ਇਸੇ ਤਰ੍ਹਾਂ ਹੀ ਸਹਿਯੋਗ ਜਿਹੜਾ ਆਪਣਾ ਬਣਾਈ ਰੱਖਿਓ। ਸ਼ੁਕਰੀਆ, ਮਿਹਰਬਾਨੀ।